ਹੋ। ਤੁਸੀਂ ਜਦੋਂ ਸਾਡੇ ਨਾਲ ਹੁੰਦੇ ਹੋ ਤੇ ਸਾਡੇ ਜਿਹੜੀ ਹੈਗੀ ਹੈ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਕੁ ਸਾਡੀ ਫੋਰਸ ਹੈਗੀ, ਉਹਦੇ ਕਰੀਬ ਆਪਾਂ ਸੌ ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ
ਛੱਬੀ ਜਨਵਰੀ ਦੇ ਮੱਦੇਨਜ਼ਰ ਰੂਪਨਗਰ ਪੁਲਿਸ ਦੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਗਿਆ। ਅੱਜ ਦਿਨ ਮੰਗਲਵਾਰ ਸਮਾਂ ਕਰੀਬ ਚਾਰ ਵਜੇ ਛੱਬੀ ਜਨਵਰੀ ਦੇ ਮੱਦੇਨਜ਼ਰ ਰੂਪਨਗਰ ਪੁਲਿਸ ਦੇ ਵੱਲੋਂ ਇੱਕ ਇੱਕ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦਾ ਹੋਇਆ ਬੇਲਾ ਚੌਂਕ ਪੁੱਜ ਕੇ ਸਮਾਪਤ ਹੋਇਆ। ਇਸ ਫਲੈਗ ਮਾਰਚ ਦੌਰਾਨ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਦੇ ਵੱਲੋਂ ਪੁਲਿਸ ਦੇ ਨਾਲ ਬਾਜ਼ਾਰ ਦੇ ਵਿੱਚ ਵੀ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਰੂਪਨਗਰ ਨੇ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਸੁਤੰਤਰਤਾ ਦਿਵਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰੱਖਦਿਆਂ ਹੋਇਆ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ, ਉਹ ਲਗਾਤਾਰ ਚੱਲ ਰਹੀਆਂ ਨੇ, ਰਿਹਰਸਲਾਂ ਚੱਲ ਰਹੀਆਂ ਨੇ। ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵੱਖ-ਵੱਖ ਦਿਨਾਂ ਦਾ ਜਿਹੜਾ ਹੈਗਾ ਆਪਾਂ ਵੱਖ-ਵੱਖ ਡੋਮੀਨੇਸ਼ਨ ਐਕਸਰਸਾਈਜ਼ਸ ਕਰ ਰਹੇ ਹੈਗੇ ਆ। ਕੁਝ ਬੱਸ ਸਟੈਂਡ, ਰੇਲਵੇ ਸਟੇਸ਼ਨ ਆਪਾਂ ਸਰਚ ਕਰਵਾਏ ਸੀਗੇ। ਮਾੜੇ ਅਨਸਰਾਂ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ। ਉਸੇ ਸਿਲਸਿਲੇ 'ਚ ਅੱਜ ਆਪਾਂ ਇਹ ਸ਼ਹਿਰ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਲੱਗਦੇ ਹੈਗੇ ਨੇ, ਚਾਹੇ ਮੋਰਿੰਡਾ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਨੰਗਲ ਤੇ ਰੋਪੜ, ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮੀਨੇਸ਼ਨ ਕਰ ਰਹੇ ਹੈਗੇ ਆ। ਅੱਜ ਇੱਥੇ ਕਰੀਬ ਆਪਾਂ ਸੱਠ ਦੇ ਕਰੀਬ ਜਿਹੜੇ ਬੰਦੇ ਹੈਗੇ ਨੇ, ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ। ਇੱਕ ਰੂਟ ਬਣਾਇਆ ਹੈਗਾ, ਉਸ ਰੂਟ ਨੂੰ ਕਵਰ ਕਰਦਿਆਂ ਹੋਇਆਂ ਜਿੰਨੇ ਵੀ ਰਸਤੇ 'ਚ ਅ, ਲੋਕ ਆਉਣਗੇ, ਸ਼ੱਕੀ ਪੁਰਸ਼ ਆਉਂਦੇ ਹੈਗੇ, ਸ਼ੱਕੀ ਮਹਿਲਾਵਾਂ ਆਉਂਦੀਆਂ ਹੈਗੀਆਂ ਨੇ, ਵਹੀਕਲ ਕੋਈ ਆਉਂਦਾ ਹੈਗਾ, ਕੋਈ ਅਬੈਂਡਨਡ ਵਹੀਕਲ ਹੈਗਾ ਹੈ, ਉਹਨੂੰ ਸਰਚ ਕਰਦੇ ਹੋਇਆਂ ਜਾਵਾਂਗੇ, ਮਾਰਕੀਟ ਏਰੀਆ 'ਚ ਡੋਮੀਨੇਸ਼ਨ ਕਰਾਂਗੇ। ਇੱਥੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨੈਸ਼ਨਲ ਫੈਸਟੀਵਲਸ ਹੁੰਦੇ ਨੇ, ਮਾੜੇ ਅਨਸਰਾਂ ਦੀ ਹਿੱਟ ਲਿਸਟ ਤੇ ਹੁੰਦੇ ਹੈਗੇ ਨੇ, ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ। ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਉਂਦੀ ਹੈ, ਸੁਣਾਈ ਦਿੰਦੀ ਹੈ, ਦਿਸਦੀ ਹੈਗੀ ਹੈ, ਤੁਸੀਂ ਸਾਨੂੰ ਜਿਹੜਾ ਹੈਗਾ ਚਾਹੇ ਇੱਕ ਸੌ ਬਾਰਾਂ ਤੇ ਕਾਲ ਕਰਕੇ, ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ, ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ। ਤੁਸੀਂ ਜਦੋਂ ਸਾਡੇ ਨਾਲ ਹੁੰਦੇ ਹੋ ਤੇ ਸਾਡੇ ਜਿਹੜੀ ਹੈਗੀ ਹੈ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਕੁ ਸਾਡੀ ਫੋਰਸ ਹੈਗੀ, ਉਹਦੇ ਕਰੀਬ ਆਪਾਂ ਸੌ ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ, ਨੈਸ਼ਨਲ ਫੈਸਟੀਵਲ ਹੈਗਾ, ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਅਣਸੁਖਾਵੀ ਘਟਨਾ ਦੇ ਇਹਨੂੰ ਜਿਹੜਾ ਹੈਗਾ ਪੂਰਾ ਕਰੀਏ।
ਸਰ, ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਇਸ ਨੂੰ ਲੈ ਕੇ ਕੋਈ?
ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸੈਪਸ਼ਨ ਨਹੀਂ ਹੈਗਾ। ਜਨਰਲ ਜਿਹੜਾ ਹੈਗਾ ਆਪਾਂ ਅ, ਜੋ ਰੂਟੀਨ ਵਿੱਚ ਕਰਦੇ ਹੈਗੇ ਆ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੋਈ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ, ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਦਿਆਂ ਹੋਏ ਆਪਾਂ ਇਹ ਡੋਮੀਨੇਸ਼ਨ ਕਰਦੇ ਰਹੇ ਹਾਂ ਔਰ ਕਰਦੇ ਰਹਾਂਗੇ।
ਛੱਬੀ ਜਨਵਰੀ ਦੇ ਮੱਦੇਨਜ਼ਰ ਰੂਪਨਗਰ ਪੁਲਿਸ ਦੇ ਵੱਲੋਂ ਅੱਜ ਫਲੈਗ ਮਾਰਚ ਕੱਢਿਆ ਗਿਆ। ਅੱਜ ਦਿਨ ਮੰਗਲਵਾਰ ਸਮਾਂ ਕਰੀਬ ਚਾਰ ਵਜੇ ਛੱਬੀ ਜਨਵਰੀ ਦੇ ਮੱਦੇਨਜ਼ਰ ਰੂਪਨਗਰ ਪੁਲਿਸ ਦੇ ਵੱਲੋਂ ਇੱਕ ਇੱਕ ਫਲੈਗ ਮਾਰਚ ਕੱਢਿਆ ਗਿਆ। ਇਹ ਫਲੈਗ ਮਾਰਚ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਵਿੱਚੋਂ ਹੁੰਦਾ ਹੋਇਆ ਬੇਲਾ ਚੌਂਕ ਪੁੱਜ ਕੇ ਸਮਾਪਤ ਹੋਇਆ। ਇਸ ਫਲੈਗ ਮਾਰਚ ਦੌਰਾਨ ਐਸਐਸਪੀ ਰੂਪਨਗਰ ਗੁਲਨੀਤ ਸਿੰਘ ਖੁਰਾਣਾ ਦੇ ਵੱਲੋਂ ਪੁਲਿਸ ਦੇ ਨਾਲ ਬਾਜ਼ਾਰ ਦੇ ਵਿੱਚ ਵੀ ਫਲੈਗ ਮਾਰਚ ਕੀਤਾ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦਿਆਂ ਹੋਇਆਂ ਐਸਐਸਪੀ ਰੂਪਨਗਰ ਨੇ ਕੀ ਕੁਝ ਕਿਹਾ, ਆਓ ਸੁਣ ਲੈਂਦੇ ਹਾਂ।
ਦਿਵਸ ਜਿਹੜਾ ਹੈਗਾ ਸਾਡਾ ਨੇੜੇ ਆ ਰਿਹਾ ਹੈਗਾ ਔਰ ਉਸ ਨੂੰ ਸਿਲਸਿਲੇ ਨੂੰ ਰੱਖਦਿਆਂ ਹੋਇਆਂ ਸਾਡੀ ਪਰੇਡ ਦੀ ਜਿਹੜੀ ਤਿਆਰੀਆਂ ਹੈਗੀਆਂ ਨੇ, ਉਹ ਲਗਾਤਾਰ ਚੱਲ ਰਹੀਆਂ ਨੇ, ਰਿਹਰਸਲਾਂ ਚੱਲ ਰਹੀਆਂ ਨੇ। ਕੱਲ ਫੁੱਲ ਡਰੈਸ ਰਿਹਰਸਲ ਵੀ ਆਪਾਂ ਰੱਖੀ ਹੋਈ ਹੈ ਸਟੇਡੀਅਮ ਦੇ ਵਿੱਚ ਔਰ ਵੱਖ-ਵੱਖ ਦਿਨਾਂ ਦਾ ਜਿਹੜਾ ਹੈਗਾ ਆਪਾਂ ਵੱਖ-ਵੱਖ ਡੋਮੀਨੇਸ਼ਨ ਐਕਸਰਸਾਈਜ਼ਸ ਕਰ ਰਹੇ ਹੈਗੇ ਆ। ਕੁਝ ਬੱਸ ਸਟੈਂਡ, ਰੇਲਵੇ ਸਟੇਸ਼ਨ ਆਪਾਂ ਸਰਚ ਕਰਵਾਏ ਸੀਗੇ। ਮਾੜੇ ਅਨਸਰਾਂ ਦੀ ਚੈਕਿੰਗ ਸਾਡੀ ਜਿਹੜੀ ਹੈ ਲਗਾਤਾਰ ਡੇਲੀ ਬੇਸਿਸ ਤੇ ਚੱਲਦੀ ਪਈ ਹੈ। ਉਸੇ ਸਿਲਸਿਲੇ 'ਚ ਅੱਜ ਆਪਾਂ ਸ਼ਹਿਰ ਜਿਹੜੇ ਹੈਗੇ ਨੇ, ਜਿੰਨੇ ਵੀ ਆਪਣੇ ਜ਼ਿਲ੍ਹੇ 'ਚ ਲੱਗਦੇ ਹੈਗੇ ਨੇ, ਚਾਹੇ ਮੋਰਿੰਡਾ, ਚਮਕੌਰ ਸਾਹਿਬ, ਅਨੰਦਪੁਰ ਸਾਹਿਬ, ਨੰਗਲ ਤੇ ਰੋਪੜ, ਆਪਾਂ ਹਰ ਜਗ੍ਹਾ ਤੇ ਫਲੈਗ ਮਾਰਚ ਕੰਡਕਟ ਕਰਕੇ ਜਿਹੜਾ ਹੈਗਾ ਡੋਮੀਨੇਸ਼ਨ ਕਰ ਰਹੇ ਹੈਗੇ ਆ। ਅੱਜ ਇੱਥੇ ਕਰੀਬ ਆਪਾਂ ਸੱਠ ਦੇ ਕਰੀਬ ਜਿਹੜੇ ਬੰਦੇ ਹੈਗੇ ਨੇ, ਉਹਨਾਂ ਨੂੰ ਲੈ ਕਰਕੇ ਲੇਡੀ ਫੋਰਸ ਵੀ ਉਹਦੇ ਨਾਲ ਸ਼ਾਮਿਲ ਹੈਗੀ ਹੈ। ਇੱਕ ਰੂਟ ਬਣਾਇਆ ਹੈਗਾ, ਉਸ ਰੂਟ ਨੂੰ ਕਵਰ ਕਰਦਿਆਂ ਹੋਇਆਂ ਜਿੰਨੇ ਵੀ ਰਸਤੇ 'ਚ ਲੋਕ ਆਉਣਗੇ, ਸ਼ੱਕੀ ਪੁਰਸ਼ ਆਉਂਦੇ ਹੈਗੇ, ਸ਼ੱਕੀ ਮਹਿਲਾਵਾਂ ਆਉਂਦੀਆਂ ਹੈਗੀਆਂ ਨੇ, ਵਹੀਕਲ ਕੋਈ ਆਉਂਦਾ ਹੈਗਾ, ਕੋਈ ਅਬੈਂਡਨਡ ਵਹੀਕਲ ਹੈਗਾ ਹੈ, ਉਹਨੂੰ ਸਰਚ ਕਰਦੇ ਹੋਇਆ ਜਾਵਾਂਗੇ, ਮਾਰਕੀਟ ਏਰੀਆ 'ਚ ਡੋਮੀਨੇਸ਼ਨ ਕਰਾਂਗੇ। ਇੱਥੇ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਹੈਗਾ ਕਿ ਜਿਹੜੇ ਨੈਸ਼ਨਲ ਫੈਸਟੀਵਲਸ ਹੁੰਦੇ ਨੇ, ਮਾੜੇ ਅਨਸਰਾਂ ਦੀ ਹਿੱਟ ਲਿਸਟ ਤੇ ਹੁੰਦੇ ਹੈਗੇ ਨੇ, ਤੇ ਤੁਸੀਂ ਵੀ ਆਪਣੇ ਜਿਹੜੇ ਅੱਖ ਤੇ ਕੰਨ ਖੁੱਲੇ ਰੱਖੋ। ਕੋਈ ਵੀ ਸ਼ੱਕੀ ਚੀਜ਼ ਤੁਹਾਨੂੰ ਨਜ਼ਰ ਆਉਂਦੀ ਹੈ, ਸੁਣਾਈ ਦਿੰਦੀ ਹੈ, ਦਿਸਦੀ ਹੈਗੀ ਹੈ, ਤੁਸੀਂ ਸਾਨੂੰ ਜਿਹੜਾ ਹੈਗਾ ਚਾਹੇ ਇੱਕ ਸੌ ਬਾਰਾਂ ਤੇ ਕਾਲ ਕਰਕੇ, ਚਾਹੇ ਸਾਡੇ ਕੰਟਰੋਲ ਰੂਮ ਤੇ ਕਾਲ ਕਰਕੇ, ਸਾਡੇ ਨੰਬਰਾਂ ਤੇ ਕਾਲ ਕਰਕੇ ਤੁਸੀਂ ਇਨਫੋਰਮੇਸ਼ਨ ਸਾਂਝੀ ਕਰ ਸਕਦੇ ਹੋ। ਤੁਸੀਂ ਜਦੋਂ ਸਾਡੇ ਨਾਲ ਹੁੰਦੇ ਹੋ ਤੇ ਸਾਡੇ ਜਿਹੜੀ ਹੈਗੀ ਹੈ ਫੋਰਸ ਮਲਟੀਪਲਾਇਰ ਹੋ ਜਾਂਦਾ ਹੈਗਾ ਔਰ ਜਿੰਨੀ ਸਾਡੀ ਫੋਰਸ ਹੈਗੀ ਉਹਦੇ ਕਰੀਬ ਆਪਾਂ ਸੌ ਗੁਣਾ ਜਿਹੜਾ ਹੈਗਾ ਉਹ ਵਰਕ ਕਰ ਸਕਦੇ ਹੈਗੇ ਆ। ਤੇ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਸਾਰੇ ਰਲ ਕੇ ਜਿਹੜਾ ਹੈਗਾ ਆਪਣੇ ਦੇਸ਼ ਦਾ ਜਿਹੜਾ ਫੈਸਟੀਵਲ ਹੈਗਾ, ਨੈਸ਼ਨਲ ਫੈਸਟੀਵਲ ਹੈਗਾ, ਉਹਨੂੰ ਚੰਗੀ ਤਰੀਕੇ ਦੇ ਨਾਲ ਮਨਾਈਏ ਔਰ ਵਧੀਆ ਤਰੀਕੇ ਦੇ ਨਾਲ ਬਿਨਾਂ ਕਿਸੇ ਅਣਸੁਖਾਵੀ ਘਟਨਾ ਦੇ ਇਹਨੂੰ ਜਿਹੜਾ ਹੈਗਾ ਪੂਰਾ ਕਰੀਏ।
ਸਰ, ਡਿਸਟ੍ਰਿਕਟ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਥ੍ਰੈਟ ਤਾਂ ਨਹੀਂ ਹੈਗਾ ਇਸ ਨੂੰ ਲੈ ਕੇ ਕੋਈ?
ਨਹੀਂ ਨਹੀਂ ਕੋਈ ਵੀ ਥ੍ਰੈਟ ਪਰਸੈਪਸ਼ਨ ਨਹੀਂ ਹੈਗਾ। ਜਨਰਲ ਜਿਹੜਾ ਹੈਗਾ ਆਪਾਂ ਜੋ ਰੂਟੀਨ ਵਿੱਚ ਕਰਦੇ ਹੈਗੇ ਆ ਔਰ ਜਿਹੜੇ ਨੈਸ਼ਨਲ ਫੈਸਟੀਵਲਸ ਨੂੰ ਸਾਨੂੰ ਹਮੇਸ਼ਾ ਰਹਿੰਦਾ ਹੈਗਾ ਕਿ ਕੋਈ ਲੋਕ ਟਾਰਗੇਟ ਕਰਨ ਦੀ ਕੋਸ਼ਿਸ਼ ਕਰਦੇ ਵੀ ਹੈਗੇ ਨੇ, ਉਸੇ ਸਿਲਸਿਲੇ ਨੂੰ ਧਿਆਨ ਵਿੱਚ ਰੱਖਦੇ ਹੋਏ ਆਪਾਂ ਇਹ ਡੋਮੀਨੇਸ਼ਨ ਕਰਦੇ ਰਹੇ ਹਾਂ ਔਰ ਕਰਦੇ ਰਹਾਂਗੇ।